ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਬਾਹਰ ਰਾਖਿਓ ਹਿਰਦੈ ਸਮਾਲ, ਘਰ ਆਏ ਗੋਬਿੰਦ ਲੈ ਨਾਲਿ। ਹਰ ਹਰ ਨਾਮ ਸੰਤਨ ਕੈ ਸੰਗ, ਮਨ ਤਨ ਰਾਤਾ ਰਾਮ ਕੈ ਰੰਗ। ਰਹਾਉ। ਗੁਰ ਪ੍ਰਸਾਦੀ ਸਾਗਰ ਤਰਿਆ, ਜਨਮ ਜਨਮ ਕੇ ਕਿਲਵਿਖ ਸਭ ਹਿਰਿਆ। ਸੋਭਾ ਸੁਰਤ ਨਾਮ ਭਗਵੰਤ, ਪੂਰੇ ਗੁਰ ਕਾ ਨਿਰਮਲ ਮੰਤ। ਚਰਨ ਕਮਲ ਹਿਰਦੈ ਮਹਿ ਜਾਪ, ਨਾਨਕ ਪੇਖ ਜੀਵੈ ਪਰਤਾਪ। ਚਰਨ ਕਮਲ ਹਿਰਦੈ ਮਹਿ ਜਾਪ, ਨਾਨਕ ਪੇਖ ਜੀਵੈ ਪਰਤਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਸਾਨੂੰ ਹਰੇਕ ਸਵਾਲ ਦਾ ਜਵਾਬ ਸਤਿਗੁਰੂ ਜੀ ਨੇ ਬੜੇ ਹੀ ਡੂੰਘੇ ਢੰਗ ਦੇ ਨਾਲ ਔਰ ਸਰਲ ਭਾਸ਼ਾ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕੀਤਾ। ਹੁਣ ਕਈ ਵੇਲੇ ਸਵਾਲ ਹੁੰਦਾ ਕਿ ਸੰਤ ਕੌਣ ਹੈ? ਅੱਜ ਸਾਡੀ ਕੌਮ ਬੜੀ ਦੁਬਿਧਾ ਦੇ ਵਿੱਚ ਹੈ, ਪਰ ਸਤਿਗੁਰੂ ਜੀ ਨੇ ਸ਼ਬਦਾਂ ਦੇ ਵਿੱਚ, ਆਪਣੀ ਬਾਣੀ ਦੇ ਵਿੱਚ ਬਾਰ-ਬਾਰ ਇਹਨਾਂ ਗੱਲਾਂ ਦਾ ਜਵਾਬ ਦਿੱਤਾ।
ਅੱਜ ਅਸੀਂ ਇੱਕ ਪਹਿਰਾਵੇ ਨੂੰ ਹੀ ਸੰਤ ਕਹਿਣਾ ਸ਼ੁਰੂ ਕਰ ਦਿੱਤਾ। ਐਸਾ ਨਹੀਂ ਕਿ ਸਾਰੇ ਹੀ ਗਲਤ ਰਸਤੇ ਚੱਲ ਰਹੇ ਆ ਜਾਂ ਗਲਤ ਰਸਤੇ ਤੇ ਪਾ ਰਹੇ ਆ, ਪਰ ਬਹੁਤਾਤ ਜਿਹੜੇ ਆ, ਇਸ ਤਰ੍ਹਾਂ ਕਹਿ ਦਈਏ ਕਿ 10% ਜਿਹੜੀ ਗੰਦਗੀ ਆ ਤੇ ਬਾਕੀਆਂ ਨੂੰ ਵੀ ਬਦਨਾਮ ਕਰ ਰਹੇ। ਬੜੇ ਕਮਾਈ ਵਾਲੇ, ਬਹੁਤ ਜੀਵਨ ਵਾਲੇ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਜਾਂ ਉਹਨਾਂ ਦੇ ਅਸੀਂ ਜੀਵਨ ਨੂੰ ਪੜ੍ਹਦੇ ਸੁਣਦੇ ਹਾਂ। ਸਤਿਗੁਰੂ ਨੇ ਬਖਸ਼ਿਸ਼ ਕੀਤੀ ਕਿ ਪ੍ਰਮਾਤਮਾ ਦਾ ਸੰਤ ਕੌਣ ਹੈ। ਸਭ ਕਹਿੰਦੇ ਹਰ ਹਰ ਨਾਮ ਸੰਤਨ ਕਾ ਸੰਗ। ਜਿਹੜਾ ਪ੍ਰਭੂ ਦਾ ਸੰਤ ਹੈ ਨਾ, ਪ੍ਰਭੂ ਦਾ ਮਹਾਂਪੁਰਸ਼ ਹੈ, ਪ੍ਰਭੂ ਦਾ ਪਿਆਰ ਹੈ, ਉਹ ਪ੍ਰਭੂ ਦੇ ਨਾਮ ਦੇ ਨਾਲ ਜੁੜਦਾ ਹੈ, ਆਪਣੇ ਨਾਲ ਨਹੀਂ ਜੁੜਦਾ। ਅੱਜ ਹੁੰਦਾ ਕੀ ਹੈ, ਬਹੁਤਾਤ ਜਿਹੜੇ ਅਖੌਤੀ ਡੇਰੇਦਾਰ ਹੈ, ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਆ, ਪਰ ਅੰਤਰ ਉਹਨਾਂ ਦੇ ਇੱਕ ਸੋਚ ਹੁੰਦੀ ਆ, ਉਹਨਾਂ ਦੀ ਜਿਹੜੀ ਲੋਕਾਂ ਨੂੰ ਲੁੱਟਣ ਦੀ ਜਿਹੜੀ ਅਵਸਥਾ ਹੁੰਦੀ ਆ, ਜਾਂ ਉਹਨਾਂ ਦਾ ਜਿਹੜਾ ਲੋਭੀ ਵਾਲਾ ਜੀਵਨ ਹੁੰਦਾ, ਲਾਲਚ ਵਾਲਾ ਜੀਵਨ ਹੁੰਦਾ ਕਿ ਘੁੰਮ ਘੁਮਾ ਕੇ ਉਹ ਆਪਣੇ ਨਾਲ ਜੋੜਦੇ ਤੇ ਫਿਰ ਆਪਣਾ ਹੀ ਨਾਮ ਜਪਾਉਂਦੇ, ਆਪਣੀਆਂ ਫੋਟੋਆਂ, ਆਪਣੇ ਲੌਕਟ ਉਹਨਾਂ ਲੋਕਾਂ ਨੂੰ ਦਿੰਦੇ। ਪਰ ਸਤਿਗੁਰੂ ਕਹਿੰਦੇ ਪ੍ਰਮਾਤਮਾ ਦਾ ਜਿਹੜਾ ਸੰਤ ਹੈ ਨਾ, ਹਰ ਹਰ ਨਾਮ ਸੰਤਨ ਕਾ ਸੰਗ, ਉਹ ਪ੍ਰਮਾਤਮਾ ਦੇ ਨਾਮ ਦੇ ਨਾਲ ਰਹਿੰਦਾ ਹੈ। ਇੱਥੋਂ ਤੱਕ ਨਾਲ ਕਹਿੰਦੇ ਮਨ ਤਨ ਰਾਤਾ ਰਾਮ ਕੇ ਰੰਗ। ਉਹਨਾਂ ਦਾ ਮਨ, ਉਹਨਾਂ ਦਾ ਤਨ ਪਰਮੇਸ਼ਰ ਦੇ ਨਾਮ ਦੇ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ। ਇੱਥੇ ਰੰਗ ਦਾ ਅਰਥ ਹੈ ਪ੍ਰੇਮ। ਤੇ ਜਿਹਨੂੰ ਪ੍ਰੇਮ ਲੱਗ ਜਾਂਦਾ ਨਾ, ਸਤਿਗੁਰ ਦੇ ਸ਼ਬਦ ਆਪਾਂ ਪੜ੍ਹਦੇ ਹਾਂ, ਕਹਿੰਦੇ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹਨੂੰ ਪ੍ਰਮਾਤਮਾ ਦਾ ਪ੍ਰੇਮ ਲੱਗ ਜਾਂਦਾ, ਉਹ ਪ੍ਰਮਾਤਮਾ ਅਕਾਲ ਪੁਰਖ ਦੇ, ਤੁਹਾਨੂੰ ਪ੍ਰੇਮ ਹੈ ਨਾ ਸਾਧ ਸੰਗਤ ਜੀ, ਜਿਹਦੇ ਉੱਪਰ ਪ੍ਰਮਾਤਮਾ ਕਿਰਪਾ ਕਰਦਾ ਹੈ, ਚਾਹੇ ਕੋਈ ਵੀ ਗੁਰਦੁਆਰਾ ਸਾਹਿਬ ਹੋਵੇ, ਜਿੱਦਾਂ ਜਿੱਦਾਂ ਜਿਸ ਨੂੰ ਸਤਿਗੁਰ ਨੇ ਸਮੱਤ ਦਿੱਤੀ ਹੈ, ਕੋਈ ਅੰਮ੍ਰਿਤ ਵੇਲੇ ਸੰਗਤ ਕਰਦਾ ਹੈ, ਕੋਈ ਬਾਅਦ ਵਿੱਚ ਦੀਵਾਨ ਵਿੱਚ ਸੰਗਤ ਕਰਦਾ ਹੈ, ਕੋਈ ਸ਼ਾਮ ਨੂੰ ਸੰਗਤ ਕਰਦਾ ਹੈ। ਜਿੱਦਾਂ ਜਿੱਦਾਂ ਸਤਿਗੁਰੂ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਪਰ ਹੁਣ ਮਨੁੱਖ ਦੀ ਫਿਤਰਤ ਕੀ ਹੈ ਵੀ ਜਦੋਂ ਮੈਂ ਗੁਰਦੁਆਰੇ ਆਵਾਂ ਉਦੋਂ ਸਾਰੇ ਗੁਰਦੁਆਰੇ ਆਉਣੇ ਚਾਹੀਦੇ ਆ, ਜਦੋਂ ਮੈਂ ਗੁਰਦੁਆਰੇ ਬੈਠਾ ਤੇ ਸਾਰੇ ਹੀ ਗੁਰਦੁਆਰੇ ਬੈਠਣੇ ਚਾਹੀਦੇ। ਗੁਰਦੁਆਰੇ ਆਉਂਦਾ ਹੀ ਕੋਈ ਨਹੀਂ। ਜੇ ਅੰਮ੍ਰਿਤ ਵੇਲੇ ਆ ਜਾਏ ਨਾ ਬੰਦਾ, ਫਿਰ ਗੁਰਦੁਆਰੇ ਕੋਈ ਨਹੀਂ ਆਉਂਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਤੂੰ ਕਦੋਂ ਆਇਆ? ਤੇ ਸਤਿਗੁਰੂ ਨੇ ਸਾਨੂੰ ਇਹ ਜੀਵਨ ਦਿੱਤਾ, ਬਖਸ਼ਿਸ਼ ਕੀਤੀ ਹੈ। ਸ਼ੁਕਰ ਕਰੀਏ ਕਿ ਜਿੰਨਾ ਸਮਾਂ, ਚਾਹੇ 5 ਮਿੰਟ, 10 ਮਿੰਟ, 15 ਮਿੰਟ, ਅੱਧਾ ਘੰਟਾ, ਜਿੰਨਾ ਵੀ ਅਸੀਂ ਸੰਗਤ ਵਿੱਚ ਬੈਠਦੇ ਹਾਂ, ਉਹਦਾ ਸ਼ੁਕਰ ਕਰੀਏ ਕਿ ਸਤਿਗੁਰੂ ਤੂੰ ਸਾਨੂੰ ਆਪਣੇ ਨਾਲ ਜੋੜਿਆ, ਕਿਸੇ ਵਿਅਕਤੀ ਦੇ ਨਾਲ ਅਸੀਂ ਥੋੜ੍ਹੇ ਜੁੜਨ ਆਏ। ਤੇ ਸਤਿਗੁਰੂ ਨੇ ਸਾਡੇ ਉੱਪਰ ਬੜੀ ਰਹਿਮਤ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ। ਇਹ ਬਾਣੀ ਦਾ ਪ੍ਰਭਾਵ ਹੈ। ਜਿਹੜਾ ਬਾਣੀ ਹੈ ਨਾ, ਸਤਿਗੁਰੂ ਦੀ ਬਾਣੀ, ਮਹਾਰਾਜ ਦੀ ਸ਼ਬਦ ਆਉਂਦਾ, ਕਹਿੰਦੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਅਸੀਂ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ। ਇਹ ਸ਼ਬਦ ਕਿਉਂ ਵਰਤਿਆ ਜਾਂਦਾ ਪਹਿਲਾ ਪ੍ਰਕਾਸ਼? ਕਿਉਂਕਿ ਸਾਡੇ 3 ਦਿਨ ਮਨਾਏ ਜਾਂਦੇ। ਥੋੜ੍ਹੇ ਦਿਨਾਂ ਬਾਅਦ ਸੰਪੂਰਨਤਾ ਦਿਵਸ ਆਏਗਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕਰਾਈ। ਇਹ ਗੁਰਤਾ ਗੱਦੀ ਦਿਵਸ ਮਨਾਇਆ ਜਾਂਦਾ, ਜੋ ਸਤ ਗੁਰੂ ਕਲਗੀਧਰ ਪਾਤਸ਼ਾਹ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਤਾ ਗੱਦੀ ਦਿੱਤੀ ਤੇ ਹੁਕਮ ਕੀਤਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਅਸੀਂ ਰੋਜ਼ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਸ਼ਬਦ ਦੇ ਵਿੱਚੋਂ ਖੋਜਣਾ। ਅਸੀਂ ਜਿੰਨਾ ਪੂਜਿਆ ਨਾ, ਓਨਾ ਮੰਨਿਆ ਨਹੀਂ ਗੁਰੂ ਗ੍ਰੰਥ ਸਾਹਿਬ। ਤੇ ਸਤਿਗੁਰੂ ਕਹਿੰਦੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ। ਅਸੀਂ ਗੁਰਬਾਣੀ ਆਪਣਾ ਜੀਵਨ ਬਣਾ ਲਈ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ, ਮੈਂ ਕਈ ਵੇਲੇ ਬੇਨਤੀ ਕੀਤੀ, ਜਿੱਦਾਂ ਹੁਣ ਮੂਲ ਮੰਤਰ ਆਪਾਂ ਪੜ੍ਹਦੇ ਹਾਂ ਹੁਕਮਨਾਮੇ ਸਾਹਿਬ ਤੋਂ ਬਾਅਦ 5 ਵਾਰੀ ਮੂਲ ਮੰਤਰ, 5 ਵਾਰੀ ਗੁਰ ਮੰਤਰ ਪੜ੍ਹਦੇ, ਉਹਨੂੰ ਆਪੀ ਆਰਾਮ ਦੇ ਨਾਲ ਪੜ੍ਹੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਗੁਣ ਜਿਹੜੇ ਆ, ਕਹਿੰਦੇ ਗੁਰਬਾਣੀ ਬਣੀਏ।
ਉਹ ਪ੍ਰਮਾਤਮਾ ਨਿਰਭਉ ਹੈ, ਅਸੀਂ ਵੀ ਨਿਰਭਉ ਬਣੀਏ। ਕੱਲ੍ਹ ਦਾ ਸ਼ਬਦ ਵੀ ਆਇਆ ਸੀ ਨਾ, ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਕਹਿੰਦੇ ਡਰਦੇ ਇਸ ਕਰਕੇ ਹੋ ਤੁਸੀਂ, ਇਸ ਕਰਕੇ ਤੁਹਾਡੇ ਅੰਦਰ ਡਰ ਬੈਠਾ ਹੋਇਆ ਕਿਉਂਕਿ ਤੁਹਾਡੇ ਕੋਲ ਪ੍ਰਮਾਤਮਾ ਨਹੀਂ ਹੈ। ਸਾਨੂੰ ਸੰਬੋਧਨ ਕਰਤਾ ਗੁਰੂ ਮਹਾਰਾਜ, ਕਹਿੰਦੇ ਭੈ ਭੰਜਨ ਪ੍ਰਭ ਮਨ ਨਾ ਵਸਾਹੀ, ਡਰਪਤ ਡਰਪਤ ਜਨਮ ਬਹੁਤ ਜਾਈ। ਆ ਡਰ ਦਾ ਕਾਰਨ ਹੈ ਆ ਜਿੰਨੀਆਂ ਦੁਕਾਨਾਂ ਖੁੱਲੀਆਂ, ਜਿੰਨੇ ਧਾਰਮਿਕ ਤੌਰ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਇਹ ਡਰ ਦਾ ਹੀ ਕਾਰਨ ਸੀ। ਤੇ ਲੋਕਾਂ ਨੂੰ ਆਖਿਆ ਵੀ ਲੋਕੀ ਕਹਿੰਦੇ ਦੁੱਖ ਹੈ। ਸਤਿਗੁਰੂ ਕਹਿੰਦੇ ਭਾਈ ਇਹ ਜਿਹੜਾ ਮਾਰਗ ਹੈ ਨਾ, ਦੋ ਚੀਜ਼ਾਂ ਦਿੱਤੀਆਂ, ਇੱਕ ਪੰਥ ਇੱਕ ਗ੍ਰੰਥ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦਾ ਅਰਥ ਹੁੰਦਾ ਸਾਧ ਸੰਗਤ ਜੀ ਰਸਤਾ, ਮਾਰਗ। ਤੇ ਜਿਸ ਰਸਤੇ ਤੇ ਆਪਾਂ ਚੱਲਣਾ, ਹੁਣ ਸਾਨੂੰ ਪਤਾ ਹੀ ਕੋਈ ਨਹੀਂ ਹੈ। ਜਦੋਂ ਹੁਣ ਬੋਰਡ ਨਾ ਲੱਗਾ ਹੋਵੇ ਨਾ ਜਿੱਥੇ, ਤੇ ਆਪਾਂ ਗਲਤ ਰਸਤੇ ਚਲੇ ਜਾਣਾ। ਆਪਾਂ ਇਹ ਤਾਂ ਨਹੀਂ ਕਹਿੰਦੇ ਅਸੀਂ ਮੰਜ਼ਲ ਤੋਂ ਭਟਕ, ਅਸੀਂ ਰਸਤੇ ਤੋਂ ਭਟਕ ਜਾਂਦੇ। ਰਸਤਿਆਂ ਵਿੱਚ ਭਟਕਦੇ ਹਾਂ ਭਟਕਦੇ ਹਾਂ ਮੰਜ਼ਲ ਭੁੱਲ ਜਾਂਦੇ। ਇਹ ਤਾਂ ਕੋਈ ਨਹੀਂ ਮੰਜ਼ਲ ਤੋਂ ਕੋਈ ਭੁੱਲਦਾ, ਰਸਤੇ ਤੋਂ ਭੁੱਲਦੇ ਹਾਂ, ਰਸਤੇ ਤੋਂ ਭਟਕ। ਰਸਤੇ ਦੇ ਵਿੱਚ ਸਾਨੂੰ ਬਥੇਰੇ ਬਥੇਰੇ ਆ ਜਿਹੜੇ ਸਾਨੂੰ ਭਰਮ ਦੇ ਵਿੱਚ ਪਾ ਦਿੰਦੇ। ਤੇ ਉਹਦੇ ਵਾਸਤੇ ਕੀ ਸੀ, ਆ ਸ਼ਬਦ ਦੀ ਲੋੜ ਕਿਉਂ ਪੈਂਦੀ ਹੈ? ਪੁਰਾਤਨ ਜਿੱਦਾਂ ਹੁਣ ਸਾਹਮਣੇ ਕੋਈ ਬੰਦਾ, ਅਸੀਂ ਉਹਨੂੰ ਇਸ਼ਾਰੇ ਦੇ ਨਾਲ ਸਮਝਾ ਸਕਦੇ, ਇਸ਼ਾਰੇ ਦੇ ਨਾਲ ਸਮਝਾ ਦੇ। ਹੁਣ ਜੇ ਬੰਦਾ ਸਾਡੇ ਤੋਂ ਦੂਰ ਹੈ, ਅਸੀਂ ਉਹਨੂੰ ਬੋਲਾਂ ਦੇ ਨਾਲ ਸਮਝਾਉਂਦੇ ਹਾਂ। ਹੁਣ ਜਿਹੜਾ ਬੰਦਾ ਅੱਖਾਂ ਤੋਂ ਦੇਖ ਨਹੀਂ ਸਕਦਾ, ਉਹ ਇਸ਼ਾਰੇ ਨਹੀਂ ਸਮਝ ਸਕਦਾ, ਫਿਰ ਉਹਦੇ ਵਾਸਤੇ ਸ਼ਬਦ ਬਣੇ। ਅਸੀਂ ਸ਼ਬਦ ਬੋਲਦੇ ਹਾਂ, ਅਸੀਂ ਜਦੋਂ ਬੋਲਦੇ ਹਾਂ ਉਹ ਉਸ ਗੱਲ ਨੂੰ ਉਹ ਸਮਝ ਲੈਂਦਾ। ਹੁਣ ਜੇ ਸ਼ਬਦ ਨਹੀਂ ਹੋਏਗਾ ਤੇ ਅਸੀਂ ਪੰਥ ਤੇ ਵੀ ਨਹੀਂ ਚੱਲ ਸਕਦੇ। ਜੇ ਹੁਣ ਲਿਖਿਆ ਹੀ ਨਹੀਂ ਹੈ ਇੰਦੌਰ ਇੰਨੇ ਕਿਲੋਮੀਟਰ, ਹੁਣ ਸਾਨੂੰ ਕੀ ਪਤਾ ਕਿਹੜੇ ਰਸਤੇ ਤੇ ਅਸੀਂ ਜਾਣਾ। ਪੰਥ ਜਿਹੜਾ ਹੈ, ਪੰਥ ਵੀ ਜ਼ਰੂਰੀ ਹੈ ਤੇ ਪੰਥ ਤੋਂ, ਗ੍ਰੰਥ ਤੋਂ ਬਿਨਾਂ ਪੰਥ ਤੇ ਵੀ ਨਹੀਂ ਚੱਲਿਆ ਜਾਂਦਾ। ਬਾਣੀ ਵੀ ਜ਼ਰੂਰੀ ਹੈ ਤੇ ਬਾਣਾ ਵੀ ਜ਼ਰੂਰੀ ਹੈ। ਪਰ ਬਦਕਿਸਮਤੀ ਅੱਜ ਸਾਡੀ ਕੌਮ ਦੀ ਇਹ ਆ, ਅੱਜ ਸਿੱਖੀ ਦਾ ਪ੍ਰਚਾਰ ਉਹ ਕਰ ਰਹੇ ਆ ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਕੋਈ ਨਹੀਂ। ਤੇ ਸਤਿਗੁਰੂ ਮਹਾਰਾਜ ਨੇ ਸਾਡੇ ਉੱਪਰ ਬਹੁਤ ਜ਼ਿੰਮੇਵਾਰੀ ਦਿੱਤੀ ਹੈ। ਇਹ ਬਾਣੀ ਸਿਰਫ ਪੜ੍ਹਨ ਵਾਸਤੇ ਨਹੀਂ, ਇਸ ਪੰਥ ਤੇ ਚੱਲਣਾ। ਮਹਾਰਾਜ ਕਹਿੰਦੇ ਬਹੁਤ ਔਖਾ ਕੰਮ ਹੈ। ਮੈਂ ਜੋ ਬੇਨਤੀ ਕਰਨ ਲੱਗਾ ਸੀ, ਗੁਰੂ ਅਮਰਦਾਸ ਜੀ ਦੇ ਬਚਨ ਆ, ਕਹਿੰਦੇ ਬੜਾ ਔਖਾ ਕੰਮ ਹੈ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਇਹ ਚੱਲਣਾ ਬੜਾ ਔਖਾ ਹੈ। ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਇਹ ਪੰਥ ਤੇ ਕਿੱਦਾਂ ਚੱਲੋਗੇ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਬਿਖਮ ਕਹਿੰਦੇ ਬੜਾ ਔਖਾ ਕੰਮ ਹੈ। ਜਿਹਨਾਂ ਦੀ ਬਾਣੀ ਸੁਣ ਰਹੇ ਹੋ ਨਾ, ਇਹਨਾਂ ਨੇ ਬੜੇ ਔਖਾ ਸਮਾਂ ਦੇਖਿਆ। ਇਹ ਛੋਟੀ ਗੱਲ ਨਹੀਂ ਹੈ। ਅੱਜ ਸਿਰ ਦੁਖਦਾ ਹੋਵੇ, ਕਹਿੰਦੇ ਲਓ ਜੀ ਸ਼ਬਦ ਲਿਖ ਕੇ ਦਿੱਤਾ, ਕਹਿੰਦੇ ਸ਼ਬਦ ਪੜ੍ਹ ਲਓ।
ਬਾਣੀ ਬਣਾ ਦਿੱਤੀ ਗਈ। ਆ ਦੁੱਖ ਭੰਜਣੀ ਹੈ, ਦੁੱਖ ਭੰਜਣੀ ਬਾਣੀ ਕੋਈ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕੋਈ ਸਿਰਲੇਖ ਨਹੀਂ। ਕੋਈ ਤੁਸੀਂ ਦੇਖਿਆ? ਤੁਸੀਂ ਬੜੇ ਸੂਝਵਾਨ ਹੋ, ਸਮਝਦਾਰ ਹੋ, ਬਾਣੀ ਨੂੰ ਸਮਝਣ ਵਾਲੇ ਬੈਠੇ ਹੋ। ਕਿਤੇ ਸੁਣਿਆ ਤੁਸੀਂ ਅੱਜ ਤੱਕ ਕਿਸੇ ਨੇ ਸ਼ੁਕਰਾਨਾ ਸਾਹਿਬ ਦਾ ਗੁਟਕਾ ਬਣਾਇਆ ਹੋਵੇ? ਕਿਸੇ ਨੇ ਨਹੀਂ ਬਣਾਇਆ। ਆ ਦੁੱਖ ਭੰਜਣੀ, ਗੁਰਦੁਆਰੇ ਵੀ ਦੁੱਖ ਨਿਵਾਰਨ, ਦੁੱਖ ਭੰਜਣੀ। ਤੇ ਦੁੱਖ ਮਤਲਬ ਗੁਰੂ ਮਹਾਰਾਜ ਜਿਹਨਾਂ ਦੀ ਤੁਸੀਂ ਬਾਣੀ ਪੜ੍ਹ ਲਿਓ, ਬਿਖਮ ਮਾਰਗ ਚੱਲਣਾ, ਤੱਤੀ ਤਵੀ ਤੇ ਬੈਠਣਾ, ਗਰਮ ਰੇਤ ਪਾਣੀ ਦੇ ਵਿੱਚ ਉਬਾਲ ਦੇਣਾ, ਇਹ ਤੋਂ ਬਿਖਮ ਮਾਰਗ ਕਿਹੜਾ ਹੋ ਸਕਦਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਵੇਂ ਉਹ ਚਾਂਦਨੀ ਚੌਂਕ ਕਿਹਾ ਜਾਂਦਾ ਹੈ, ਚਾਂਦਨੀ ਦਾ ਅਰਥ ਹੁੰਦਾ ਰੋਸ਼ਨੀ, ਪ੍ਰਕਾਸ਼। ਪਰ ਪ੍ਰਕਾਸ਼ ਤਾਂ ਉਦਣ ਹੋਇਆ ਨਾ ਸਾਧ ਸੰਗਤ ਜੀ 350 ਸਾਲ ਪਹਿਲਾਂ, ਜਦੋਂ ਭਾਈ ਮਤੀ ਦਾਸ ਦਾ ਸਰੀਰ ਦੋ ਫਾੜ ਕਰ ਦਿੱਤਾ ਗਿਆ, ਉਹਨੂੰ ਉਦਣ ਹੋਇਆ ਚਾਂਦਨੀ ਚੌਂਕ ਬਣਿਆ, ਉਦਣ ਪ੍ਰਕਾਸ਼ ਹੋਇਆ, ਉਦਣ ਉਹ ਚਾਂਦਨੀ ਚੌਂਕ ਹੋ ਗਿਆ ਜਿੱਦਣ ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਦੇ ਵਿੱਚ ਸਾੜ ਕੇ ਜਿੰਦਾ ਸ਼ਹੀਦ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਪਾਣੀ ਵਿੱਚ ਉਬਾਲ ਦਿੱਤਾ ਗਿਆ। ਉਦਣ ਤੋਂ ਚਾਂਦਨੀ ਚੌਂਕ ਹੋਇਆ, ਉਹ ਪ੍ਰਕਾਸ਼ ਦੇ ਰਿਹਾ, ਅੱਜ ਦੁਨੀਆ ਨੂੰ ਵੀ ਦੇ ਰਿਹਾ। ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਉਹ ਜਿਹੜਾ ਬਿਖਮ ਮਾਰਗ ਚੱਲਣਾ ਦੱਸਿਆ, ਆਓ ਕਹਿੰਦੇ ਮੈਂ ਤੁਹਾਨੂੰ ਦੱਸਦਾ। ਅੱਜ ਉਹ ਸੀਸਗੰਜ ਸਾਹਿਬ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਉਹ ਸਾਨੂੰ ਸ਼ਬਦ ਦੇ ਨਾਲ ਪ੍ਰਕਾਸ਼ ਦੇ ਰਹੇ, ਸਾਨੂੰ ਸ਼ਬਦ ਦੇ ਨਾਲ ਸੋਝੀ ਦੇ ਰਹੇ ਆ। ਬਿਖਮ ਮਾਰਗ ਚੱਲਣਾ ਕਿੱਦਾਂ ਚੱਲ ਸਕਦੇ? ਤੇ ਜਿਹੜਾ ਪੰਥ ਹੈ ਨਾ, ਇਸ ਪੰਥ ਨੂੰ ਕੋਈ ਵੀ ਆਂਚ ਨਹੀਂ ਆ ਸਕਦੀ ਜਿੰਨੇ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ। ਆ ਤੁਸੀਂ ਸਾਰਿਆਂ ਨੇ ਦੇਖਿਆ, ਦਿੱਲੀ ਜਾਂਦੇ ਹੋ, ਸਾਹਮਣੇ ਲਾਲ ਕਿਲ੍ਹਾ ਹੈ ਤੇ ਸਾਹਮਣੇ ਚਾਂਦਨੀ ਚੌਂਕ ਗੁਰਦੁਆਰਾ ਸੀਸਗੰਜ ਸਾਹਿਬ ਹੈ। ਮੁਗਲ ਆਏ, ਉਹਨਾਂ ਨੇ ਲਾਲ ਕਿਲ੍ਹੇ ਤੇ ਹਰਾ ਝੰਡਾ ਲਾ ਦਿੱਤਾ। ਅੰਗਰੇਜ਼ ਆਏ, ਉਹਨਾਂ ਨੇ ਆਪਣਾ ਝੰਡਾ ਲਾ ਦਿੱਤਾ। ਨਿਸ਼ਾਨ ਸਾਹਿਬ ਵੀ ਝੁਲਿਆ ਉੱਥੇ, ਇੱਕ ਸਮਾਂ ਸੀ ਨਿਸ਼ਾਨ ਸਾਹਿਬ ਵੀ ਝੁਲਿਆ, ਅੱਜ ਤਿਰੰਗਾ ਝੰਡਾ ਝੁਲਦਾ, ਸਾਡੇ ਦੇਸ਼ ਦਾ ਝੰਡਾ। ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਪੰਥ ਜਿਹੜਾ ਹੈ, ਗੁਰੂ ਨਾਨਕ ਦਾ ਜਿਹੜਾ ਪੰਥ ਹੈ, ਜਿੱਦਣ ਦਾ ਨਿਸ਼ਾਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਉਹਨਾਂ ਗੁਰਸਿੱਖਾਂ ਭਾਈ ਬਘੇਲ ਸਿੰਘ ਵਰਗਿਆਂ ਨੇ ਦਿੱਲੀ ਫਤਿਹ ਕਰਕੇ ਜਿੱਦਣ ਦਾ ਝੁਲਾਇਆ, ਉਦਣ ਦਾ ਉਹੀ ਝੁਲਦਾ ਪਿਆ। ਉੱਥੇ ਬਦਲਦੇ ਰਹਿੰਦੇ ਆ, ਪਰ ਇੱਥੇ ਨਹੀਂ ਬਦਲਦੇ, ਕਿਉਂਕਿ ਇਹ ਪੰਥ ਜਿਹੜਾ ਹੈ ਨਾ, ਇਹ ਗ੍ਰੰਥ ਦੇ ਅਧੀਨ ਹੈ। ਤੇ ਸ਼ਬਦ ਜਿਹੜਾ ਸਾਨੂੰ ਮਹਾਰਾਜ ਕਹਿੰਦੇ ਬਿਖਮ ਮਾਰਗ ਚੱਲਣਾ, ਇਹ ਬਾਣੀ ਜਿਹੜੀ ਹੈ ਸਾਨੂੰ ਹਰੇਕ ਦੁੱਖ ਦੇ ਵਿੱਚ ਸਾਨੂੰ ਸਮਝਾਉਂਦੀ ਹੈ। ਦੇਖੋ ਭਾਈ, ਠੀਕ ਆ, ਸਾਡੀ ਸੋਚ ਛੋਟੀ ਹੋ ਸਕਦੀ ਹੈ, ਅਸੀਂ ਜਲਦੀ ਘਬਰਾ ਜਾਂਦੇ ਹਾਂ। ਜਿਸ ਵੇਲੇ ਅਸੀਂ ਇਤਿਹਾਸ ਪੜ੍ਹਾਂਗੇ ਨਾ, ਛੋਟੇ ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੀ ਉਮਰ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਅਸੀਂ ਉਹਨਾਂ ਦੇ ਵਾਰਸ ਹਾਂ। ਤੇ ਸਤਿਗੁਰੂ ਕਹਿੰਦੇ ਭਾਈ ਇਹ ਜਿਹੜਾ ਬਹੁਤ ਔਖਾ ਮਾਰਗ ਹੈ, ਇਹ ਗੁਰੂ ਕੇ ਸ਼ਬਦ ਦੇ ਨਾਲ ਤੁਸੀਂ ਇਹਨੂੰ ਸਫਲ ਕਰ ਸਕਦੇ ਹੋ। ਤੇ ਉਹਦੇ ਵਾਸਤੇ ਕੀ ਕਰਨਾ? ਲਬ ਲੋਭ ਹੰਕਾਰ ਚੂਕਾ, ਸਤਿਗੁਰੂ ਭਲਾ ਪਾਏ, ਤੇ ਇਹ ਸਾਰਾ ਕੁਝ ਪ੍ਰਾਪਤ ਹੋਏਗਾ। ਗੁਰੂ ਅਮਰਦਾਸ ਕਹਿ ਰਹੇ ਆ ਇਸ ਪੌੜੀ ਦੇ ਵਿੱਚ, ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਸਿੱਖੀ ਜਿਹੜੀ ਹੈ ਨਾ, ਖੰਨੇ ਤੋਂ ਤਿੱਖੀ ਹੈ ਤੇ ਬਾਲ ਤੋਂ ਵੀ ਬਰੀਕ ਹੈ। ਇਹ ਬੜਾ ਔਖਾ ਮਾਰਗ। ਲੋਕਾਂ ਨੇ ਤਾਂ ਘਰ ਛੱਡ ਦਿੱਤੇ, ਕਹਿੰਦੇ ਜੀ ਗ੍ਰਸਤ ਵਿੱਚ ਰਹਿ ਕੇ ਰੱਬ ਨਹੀਂ ਮਿਲਦਾ, ਗ੍ਰਸਤ ਦੇ ਵਿੱਚ ਰਹਿ ਕੇ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਜਿਹੜਾ ਸਾਡਾ ਰੱਬ ਹੈ ਨਾ, ਪਰਮਾਤਮਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਗ੍ਰਸਤੀ ਹੈ। ਰੱਬ ਦਾ ਕਿੱਡਾ ਵੱਡਾ ਪਰਿਵਾਰ, ਪੂਰਾ ਸੰਸਾਰ। ਜੇ ਰੱਬ ਨੇ ਸੰਸਾਰ ਨਹੀਂ ਤਿਆਗਿਆ ਤੇ ਅਸੀਂ ਰੱਬ ਘਰ ਛੱਡ ਕੇ ਜੰਗਲਾਂ 'ਚ ਕਾਹਦੇ ਘੁੰਮਦੇ ਫਿਰਦੇ? ਅੱਧੀ ਜਨਤਾ ਤਾਂ ਸਾਡੀ ਹਿੰਦੁਸਤਾਨ ਦੇ ਉੱਤੇ ਘੁੰਮਦੀ ਫਿਰਦੀ। ਤੇ ਸਤਿਗੁਰੂ ਨੇ ਉਹ ਮਾਰਗ ਦਿੱਤਾ। ਕਹਿੰਦੇ ਭਾਈ ਜਿਸ ਵੇਲੇ ਤੁਸੀਂ ਗ੍ਰੰਥ ਨਾਲ ਜੁੜੋਗੇ, ਬਾਣੀ ਨਾਲ ਜੁੜੋਗੇ, ਤੇ ਤੁਹਾਡੇ ਜੀਵਨ ਦੇ ਵਿੱਚ ਸਫਲਤਾ ਆਏਗੀ। ਦੁਨੀਆ ਦਾ ਐਸਾ ਕੋਈ ਸਵਾਲ ਨਹੀਂ, ਮੈਂ ਕਹਿੰਦਾ ਇੱਕ ਸ਼ਬਦ ਪੜ੍ਹੋ, ਭਾਵੇਂ ਇੱਕ ਅੰਗ ਪੜ੍ਹੋ, ਪਰ ਉਹਨੂੰ ਸਮਝੀਏ ਕਿ ਸਤਿਗੁਰ ਦੀ ਬਾਣੀ ਸਾਨੂੰ ਕੀ ਸਮਝਾ ਰਹੀ। ਇਹ ਸਾਡਾ ਜੀਵਨ ਹੈ ਤੇ ਸਾਡਾ ਫਿਰ ਮਨਾਇਆ ਹੋਇਆ ਪ੍ਰਕਾਸ਼ ਪੁਰਬ ਵੀ ਸਫਲ ਹੋ ਜਾਣਾ, ਕਿ ਸਾਡੇ ਅੰਦਰ ਪ੍ਰਕਾਸ਼ ਹੋ ਜਾਏਗਾ। ਆਪਾਂ ਕਹਿੰਦੇ ਨਾ ਕਿ ਸਾਨੂੰ ਕੋਈ ਚੰਗੀ ਗੱਲ ਦੱਸ ਦੇ, ਲਓ ਵੀ ਅੱਖਾਂ ਖੁੱਲ੍ਹ ਗਈਆਂ। ਅੱਖਾਂ ਤਾਂ ਖੁੱਲ੍ਹੀਆਂ ਹੁੰਦੀਆਂ, ਉਹਨੂੰ ਪ੍ਰਕਾਸ਼ ਹੋ ਜਾਂਦਾ, ਉਹਨੂੰ ਚਾਨਣ ਹੋ ਜਾਂਦਾ। ਗੁਰਬਾਣੀ ਇਸ ਜੱਗ ਮੇਂ ਚਾਨਣ। ਸਾਹਿਬ ਕਹਿੰਦੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ। ਇਹ ਕਹਿੰਦੇ ਮੇਰੀ ਬਾਣੀ ਨਹੀਂ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਬੇ ਲਾਲੋ। ਇਹ ਬਾਣੀ ਅਕਾਲ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਲੋਕੀ ਸਵਾਲ ਕਰਦੇ ਆ ਇਹ ਧੁਰ ਕੀ ਬਾਣੀ ਕਿਉਂ ਹੈ, ਇਹ ਖਸਮ ਦੀ ਬਾਣੀ ਕਿਉਂ ਹੈ? ਬਾਈਬਲ, ਇੱਕ ਪਾਦਰੀ ਨੇ ਸਵਾਲ ਕੀਤਾ ਗੁਰਸਿੱਖ ਨੂੰ, ਬਾਈਬਲ ਧੁਰ ਕੀ ਬਾਣੀ ਕਿਉਂ ਨਹੀਂ ਹੈ, ਬਾਈਬਲ ਖਸਮ ਕੀ ਬਾਣੀ ਕਿਉਂ ਨਹੀਂ ਹੈ? ਕਿਉਂਕਿ ਉਸ ਗੁਰਸਿੱਖ ਨੇ ਜਵਾਬ ਦਿੱਤਾ ਸੀ, ਜੋ ਬਾਈਬਲ ਹੈ ਜਾਂ ਮਹਾਭਾਰਤ ਹੈ, ਰਮਾਇਣ ਹੈ, ਠੀਕ ਹੈ, ਉਹਨਾਂ ਦੇ ਗ੍ਰੰਥ ਹੈ, ਉਹਨਾਂ ਨੂੰ ਮੁਬਾਰਕ ਹੈ, ਪਰ ਉਹਨਾਂ ਦੇ ਵਿੱਚ ਕਹਾਣੀਆਂ ਹਨ, ਉਹਨਾਂ ਦੇ ਵਿੱਚ ਸਟੋਰੀ ਹੈ। ਪਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਇਹਦੇ ਵਿੱਚ ਨਹੀਂ ਲਿਖਿਆ ਵੀ ਗੁਰੂ ਨਾਨਕ ਸਾਹਿਬ ਦਾ ਜਨਮ ਕਿੱਥੇ ਹੋਇਆ ਸੀ, ਉਹਨਾਂ ਦੇ ਪਿਤਾ ਜੀ ਕਿੱਥੇ ਸਨ, ਉਹਨਾਂ ਨੇ ਕੀ ਕੀਤਾ। ਇਹ ਸਾਡਾ ਇਤਿਹਾਸ ਅਲੱਗ ਹੈ।
ਗੁਰਬਾਣੀ ਦੇ ਵਿੱਚ ਸੱਚ ਦੀ ਗੱਲ ਹੈ, ਸੱਚ ਦੀ ਗੱਲ। ਮੈਂ ਫਿਰ ਅੱਜ ਗੱਲ ਦੁਹਰਾ ਦਿੰਦਾ, ਮਹਾਰਾਜ ਕਹਿੰਦੇ ਸਾਨੂੰ ਬੁਝਾਰਤ ਪਾਈ ਹੈ, ਸਾਨੂੰ ਬੁਝਾਰਤ ਪਾਈ ਹੈ ਗੁਰੂ ਪਾਤਸ਼ਾਹ ਨੇ। ਸ਼ਬਦ ਆਉਂਦਾ ਮੁਧਾਵਣੀ, ਸ਼ਬਦ ਪੜ੍ਹਦੇ ਨਾ ਮੁਧਾਵਣੀ, ਤੁਸੀਂ ਸਹਿਜ ਪਾਠ ਕੀਤਾ ਤੇ ਗੁਰੂ ਅਮਰਦਾਸ ਜੀ ਨੇ ਵੀ ਮੁਧਾਵਣੀ ਸ਼ਬਦ ਵਰਤੇ। ਜਦੋਂ ਅਸੀਂ ਲਗਾ ਮਾਤਰਾ ਨੂੰ ਦੇਖਾਂਗੇ, ਆਪਣੇ ਆਪ ਹੀ ਅਸੀਂ ਸ਼ੁੱਧ ਬਾਣੀ ਜਿਹੜੀ ਹੈ ਉਹ ਸਾਨੂੰ ਪੜ੍ਹਨ ਦਾ ਸ਼ੌਂਕ ਪੈਦਾ ਹੋਏਗਾ। ਮੁਧਾਵਣੀ, ਉੱਥੇ ਮੁਧਾਵਣੀ ਲਿਖਿਆ, ਇਹ ਮੁਧਾਵਣੀ ਸਤਿਗੁਰ ਪਾਈ, ਮੰਮੇ ਨੂੰ ਔਂਕੜ, ਦੱਦੇ ਨੂੰ ਕੰਨਾ, ਵਾਵਾ ਨਾਣੇ ਨੂੰ ਬਿਹਾਰੀ। ਇੱਥੇ ਜਦੋਂ ਅਸੀਂ ਪੜ੍ਹਦੇ ਹਾਂ, ਇੱਥੇ ਪੜ੍ਹਨਾ ਮੁੰਧਾਵਣੀ, ਉੱਥੇ ਮੰਮੇ ਦੇ ਉੱਪਰ ਟਿੱਪੀ ਵੀ ਲੱਗੀ ਹੈ, ਮੰਮੇ ਨੂੰ ਔਂਕੜ ਵੀ ਹੈ। ਮੁਧਾਵਣੀ ਮਹੱਲਾ ਪੰਜਵਾਂ। ਦੋ ਅਰਥ ਆ ਮੁਧਾਵਣੀ ਦੇ। ਇੱਕ ਸੰਸਕ੍ਰਿਤ ਵਿੱਚ ਹੁੰਦਾ ਮੁੰਦਣਾ, ਮੁੰਦਣਾ ਮਤਲਬ ਸੀਲ ਕਰ ਦੇਣਾ। ਜਿੱਦਾਂ ਉਹ ਰਾਜੇ ਮਹਾਰਾਜਿਆਂ ਦਾ ਭੋਜਨ ਤਿਆਰ ਕਰਦਾ ਸੀ ਲਾਂਗਰੀ, ਉਹ ਰਾਜੇ ਕੋਲ ਰੋਟੀ ਲੈ ਕੇ ਜਾਣੀ ਤੇ ਉਹਨੇ ਥਾਲ ਦੇ ਉੱਪਰ ਫਿਰ ਕੱਪੜਾ ਕਰਕੇ ਫਿਰ ਉਹਨੂੰ ਗੱਠ ਮਾਰ ਕੇ ਸੀਲ ਕਰ ਦੇਣਾ, ਉਹਨੂੰ ਕਹਿੰਦੇ ਸੀ ਮੁੰਦਣਾ, ਵੀ ਉਹਦੇ ਵਿੱਚ ਕੋਈ ਮਿਲਾਵਟ ਨਾ ਕਰ ਦਿਓ ਰਾਜੇ ਦੀ ਰੋਟੀ ਵਿੱਚ। ਇੱਕ ਅਰਥ ਇਹ ਵਿਦਵਾਨਾਂ ਨੇ ਕੀਤਾ। ਇੱਕ ਅਰਥ ਜਿਹੜਾ ਇਹਦਾ ਮੁਧਾਵਣੀ ਦਾ ਅਰਥ ਹੈ, ਪਾਕਿਸਤਾਨ ਦੇ ਵਿੱਚ ਜਿਹੜੇ ਗੁਰਸਿੱਖ ਅੱਜ ਵੀ ਰਹਿੰਦੇ ਆ ਜਾਂ ਉੱਥੋਂ ਆਏ ਆ, ਉਹਨੂੰ ਕਹਿੰਦੇ ਪੋਠੇਹਾਰ ਦੀ ਜਿਹੜੀ ਇਲਾਕਾ ਸੀ ਪੋਠੇਹਾਰ ਦਾ, ਉਹ ਅੱਜ ਵੀ ਬੋਲਦੇ ਆ। ਕਹਿੰਦੇ ਕਿਹੜੀ ਗੱਲ ਦੀ ਮੁਧਾਵਣੀ ਪਾ ਰਹੇ ਆ? ਮੁਧਾਵਣੀ ਮਤਲਬ ਕਿਸ ਗੱਲ ਦੀ ਬੁਝਾਰਤ ਪਾ ਰਹੇ ਆ? ਸਤਿਗੁਰੂ ਕਹਿੰਦੇ ਮੁਧਾਵਣੀ। ਹੁਣ ਗੁਰੂ ਮਹਾਰਾਜ ਨੇ ਕਿੱਦਾਂ ਦੀ ਬੁਝਾਰਤ ਪਾਈ? ਕਹਿੰਦੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰ। ਬੁਝਾਰਤ ਹੋ ਗਈ ਨਾ, ਗੱਲ ਤਿੰਨ ਦੀ ਕਰਦੇ, ਗੱਲ ਚਾਰ, ਚੌਥੀ ਵੀ ਲਿਖੀ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਫਿਰ ਨਾਲ ਲਿਖਿਆ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰ। ਤੇ ਵਿਦਵਾਨਾਂ ਨੇ ਬੜੇ ਸੋਹਣੇ ਅਰਥ ਕੀਤੇ। ਕਹਿੰਦੇ ਸਤ ਤਾਂ ਤੇਰੇ ਜੀਵਨ ਵਿੱਚ ਆਏਗਾ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਸੰਤੋਖ ਤਾਂ ਤੇਰੇ ਜੀਵਨ ਵਿੱਚ ਆਏਗਾ ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਤੇਰੇ ਜੀਵਨ ਵਿੱਚ ਵਿਚਾਰ ਸੱਚੀ ਤਾਂ ਆਏਗੀ ਜਦੋਂ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਕਿਉਂਕਿ ਅੰਮ੍ਰਿਤ ਨਾਮ ਠਾਕੁਰ ਦਾ ਜਿਹੜਾ ਨਾ ਸਭ ਕਾ ਆਧਾਰ, ਉਹ ਸਾਰਿਆਂ ਦਾ ਸਹਾਰਾ ਹੈ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜਿੱਦਾਂ ਮੈਂ ਬੇਨਤੀ ਕੀਤੀ ਨਾ, ਅਸੀਂ ਥੋੜ੍ਹੀ ਬਾਣੀ ਪੜ੍ਹ ਲਈ, ਥੋੜ੍ਹੇ ਦਿਨ ਗੁਰਦੁਆਰੇ ਆ ਗਏ ਵੀ ਦੂਸਰਾ ਤਾਂ ਆਉਂਦਾ ਹੀ ਨਹੀਂ ਗੁਰਦੁਆਰੇ। ਇਹ ਅਸੀਂ ਉਲਟੀਆਂ ਕਰਨ ਲੱਗ ਜਾਂਦੇ ਹਾਂ। ਕਹਿੰਦੇ ਹਾਜ਼ਮਾ ਠੀਕ ਨਹੀਂ ਹੈ ਨਾ। ਜੇ ਕੋ ਖਾਵੈ ਜੇ ਕੋ ਭੁੰਚੈ, ਜਿਹਨੂੰ ਹਜਮ ਕਰ ਲਿਆ ਤਿਸ ਕਾ ਹੋਏ ਉਧਾਰੋ। ਤੇ ਇਹ ਜੀਵਨ ਦੇ ਵਿੱਚ ਕਮੀ ਆਪਣੇ ਵਿੱਚ ਦੇਖਣੀ ਸੀ, ਕਮੀ ਲੋਕਾਂ ਵਿੱਚ ਦੇਖਣੀ ਸ਼ੁਰੂ ਕਰ ਦਿੱਤੀ, ਤੇ ਮੈਂ ਕਿੱਥੇ ਖੜਾ। ਤੇ ਸਤਿਗੁਰੂ ਕਹਿੰਦੇ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ ਕਾਏ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਤੇ ਸਤਿਗੁਰੂ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਕਿ ਸੰਤ ਕੌਣ ਹੁੰਦਾ ਹੈ। ਕਹਿੰਦੇ ਹਰ ਹਰ ਨਾਮ ਸੰਤਨ ਕੇ ਸੰਗ, ਮਨ ਤਨ ਰਾਤਾ RAM ਕੇ ਰੰਗ। ਉਹ ਮਨ, ਉਹਦਾ ਤਨ ਜਿਹੜਾ ਹੈ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗਿਆ ਰਹਿੰਦਾ ਹੈ। ਬਾਹਰ ਰਾਖਿਓ ਹਿਰਦੇ ਸਮਾਲ, ਇਹ ਨਹੀਂ ਕਿ ਬਾਹਰ ਜਾ ਕੇ ਭੁੱਲ ਗਿਆ, ਵੀ ਇੱਥੇ ਬੈਠਾ ਚੌਂਕੜਾ ਮਾਰ ਕੇ ਵੀ ਰੱਬ ਲੱਗਦਾ, ਬਾਹਰ ਜਾ ਕੇ ਪਖੰਡੀ ਬਣ ਗਿਆ। ਕਹਿੰਦੇ ਬਾਹਰ ਵੀ ਰੱਬ ਨੂੰ ਦੇਖਦਾ, ਰੱਬ ਦਾ ਭਉ ਰੱਖਦਾ, ਰੱਬ ਦਾ ਡਰ ਰੱਖਦਾ। ਬਾਹਰ ਰਾਖਿਓ ਹਿਰਦੈ ਸਮਾਲ। ਜਦੋਂ ਵੀ ਹਿਰਦੈ ਸ਼ਬਦ ਆਏਗਾ ਜਾਂ ਹਿਰਦਾ ਸ਼ਬਦ ਆਏਗਾ, ਉੱਥੇ ਦੋ ਲਾਵਾਂ ਲੱਗੀਆਂ। ਉਹਦਾ ਅਰਥ ਹੁੰਦਾ ਕਿ ਵਿੱਚ, ਹਿਰਦੇ ਦੇ ਵਿੱਚ। ਹਿਰਦੈ ਸਮਾਲ, ਸਮਾਲ ਮਤਲਬ ਯਾਦ ਕਰ। ਘਰ ਆਏ ਗੋਬਿੰਦ ਲੈ ਨਾਲ, ਜਦੋਂ ਆਪਣੇ ਅੰਤਰਾਤਮੇ ਗਿਆ, ਜਾਂ ਇੱਦਾਂ ਸਿੱਧੀ ਗੱਲ ਕਰ ਲਈਏ ਕਿ ਆਪਣੇ ਘਰ ਆਇਆ ਤਾਂ ਵੀ ਰੱਬ ਨੂੰ ਨੇੜੇ ਸਮਝਦਾ, ਬਾਹਰ ਜਾਂਦਾ ਤੇ ਰੱਬ ਨੂੰ ਨੇੜੇ ਸਮਝਦਾ। ਬਾਹਰ ਰਾਤਾ RAM ਕੇ ਰੰਗ, ਬਾਹਰ ਰਾਖਿਓ ਹਿਰਦੈ ਸਮਾਲ, ਘਰ ਆਏ ਗੋਬਿੰਦ ਲੈ ਨਾਲ। ਹਰ ਹਰ ਨਾਮ ਸੰਤਨ ਕੇ ਸੰਗ, ਮਨ ਤਨ ਰਾਤਾ RAM ਕੇ ਰੰਗ ਰਹਾਉ। ਗੁਰ ਪ੍ਰਸਾਦੀ ਸਾਗਰ ਤਰਿਆ, ਉਹ ਗੁਰੂ ਦੀ ਕਿਰਪਾ ਦੇ ਨਾਲ ਹੀ ਅਸੀਂ ਸਾਗਰ ਤਰ ਸਕਦੇ ਹਾਂ। ਜਨਮ ਜਨਮ ਕੇ ਕਿਲਵਿਕ ਸਭ ਹਿਰਿਆ, ਤੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਜਿਹੜੇ ਆ, ਕਹਿੰਦੇ ਉਹ ਸਾਰੇ ਹਿਰ ਲੈਂਦਾ, ਖਤਮ ਕਰ ਦਿੰਦਾ। ਸੋਭਾ ਸੁਰਤ ਨਾਮ ਭਗਵੰਤ, ਜਿਹੜਾ ਨਾਮ ਭਗਵੰਤ ਪਰਮੇਸ਼ਰ ਦਾ ਨਾ, ਉਹਦੇ ਨਾਲ ਜੁੜਾਂਗੇ ਤੇ ਸਾਡੀ ਸੋਭਾ ਵੀ ਹੋਏਗੀ, ਸਾਡਾ ਧਿਆਨ ਵੀ ਜੁੜੇਗਾ। ਸੋਭਾ ਸੁਰਤ ਨਾਮ ਭਗਵੰਤ, ਪੂਰੇ ਗੁਰ ਕਾ ਨਿਰਮਲ ਮੰਤ, ਇਹ ਪੂਰੇ ਗੁਰੂ ਦਾ ਪਵਿੱਤਰ ਮੰਤਰ ਹੈ। ਚਰਨ ਕਮਲ ਹਿਰਦੇ ਮੈਂ ਜਾਪ, ਪਰਮਾਤਮਾ ਦਾ ਜਿਹੜਾ ਨਾਮ ਹੈ ਉਹਨੂੰ ਆਪਣੇ ਹਿਰਦੇ ਵਿੱਚ ਜਪਣਾ ਕਰੋ। ਨਾਨਕ ਪੇਖ ਜੀਵੈ ਪ੍ਰਤਾਪ, ਕਹਿੰਦੇ ਉਹਦਾ ਪ੍ਰਤਾਪ ਦੇਖ ਕੇ ਨਾਨਕ ਨੂੰ ਆਤਮਿਕ ਜੀਵਨ ਮਿਲਦਾ ਹੈ। ਤੇ ਸਤਿਗੁਰੂ ਕਹਿੰਦੇ ਭੁਲੇਖਾ ਨਾ ਖਾਇਓ, ਪਰਮਾਤਮਾ ਦੇ ਜਿਹੜੇ ਸੰਤ ਹੁੰਦੇ ਆ ਨਾ, ਹਰ ਹਰ ਨਾਮ ਸੰਤਨ ਕੈ ਸੰਗ, ਮਨ ਤਨ ਰਾਤਾ RAM ਕੇ ਰੰਗ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।